ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਚੱਲੇ ਸਾਂ ਪਿੰਡ। ਆਪਾਂ ਕੱਲ੍ਹ ਛੱਡ ਕੇ ਆਂਦੀ ਸੀ ਟਰਾਲੀ, ਤੇ ਉਦੋਂ ਮੈਂ ਵਲੌਗ ਬਣਾਇਆ ਤਾਂ ਹੈਗਾ ਸੀ, ਪਰ ਛੋਟਾ ਜਿਹਾ ਬਣਾਇਆ ਸੀ, ਕਿਉਂਕਿ ਕੱਲ੍ਹ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਉਹਨਾਂ ਨੇ ਟਰਾਲੀ ਮੰਗਾ ਲਈ ਸੀ ਖਾਲੀ, ਤੇ ਆਪਾਂ ਡੱਕ ਆਏ ਸੀ ਉੱਥੇ ਜਾ ਕੇ। ਤੇ ਹੁਣ ਆਪਾਂ ਲੈ ਕੇ ਚੱਲੇ ਆ, ਆਪਾਂ ਚੱਲੇ ਯਾਨੀ ਕਿ ਮੋਟਰਸਾਈਕਲ ਤੇ, ਤੇ ਟਰਾਲੀ ਉੱਥੇ ਆਪਣੀ ਖਲੋਤੀ ਆ, ਤੇ ਆਪਾਂ ਲਵਾਉਣੀ ਸੀ ਵਿੱਡ ਨੂੰ ਜਾਲੀ ਤੇ ਇੱਕ ਡਾਲਾ ਸਾਈਡ ਤੇ ਖੋਲਦਾ ਕਰਨਾ ਹੈ। ਨਿੱਕੇ ਮੋਟੇ ਹੋਰ ਵੀ ਇੱਕ ਦੋ ਕੰਮ ਹੈਗੇ ਆਪਾਂ ਟਰਾਲੀ ਤੇ ਕਰਾਉਣੇ ਆ, ਤੇ ਹੁਣ ਉੱਥੇ ਜਾ ਕੇ ਪਹੁੰਚ ਕੇ ਤੁਹਾਨੂੰ ਵਿਖਾਉਣੇ ਆ। ਤੇ ਪਹਿਲਾਂ ਤੁਸੀਂ ਕੱਲ੍ਹ ਵਾਲੀ ਕਲਿੱਪ ਦੇਖੋ ਜਿਹੜੀ ਮੈਂ ਕੱਲ੍ਹ ਬਣਾਈ ਸੀਗੀ। ਉਦੋਂ ਵਲੌਗ ਛੋਟਾ ਸੀ, ਮੈਂ ਤਾਂ ਕਰਕੇ ਪਾਇਆ ਨਹੀਂਗਾ। ਹੁਣ ਤੁਸੀਂ ਪਹਿਲਾਂ ਉਹ ਜਿਹੜੀ ਕਲਿੱਪ ਵੇਖ ਕੇ ਆਓ। ਅੱਜ ਦੇ ਵਲੌਗ ਦੇ ਵਿੱਚ ਆਪਾਂ ਲੈ ਕੇ ਆਏ ਆ ਟਰਾਲੀ ਚੱਕੀ ਤੇ, ਇੱਕ ਆਪਾਂ ਇਹਦੇ ਵਿੱਡ ਤੇ ਲਵਾਉਣੀ ਆ ਜਾਲੀ, ਤੇ ਹੋਰ ਇੱਕ ਆਪਾਂ ਡਾਲਾ ਜਿਹੜਾ ਹੈ ਨਾ ਉਹ ਸਾਈਡ ਤੇ ਖੋਲਦਾ ਕਰਨਾ ਹੈ, ਤੇ ਨਾਲੇ ਤੁਹਾਨੂੰ ਵਿਖਾਉਣੇ ਆ ਵਲੌਗ ਦੇ ਵਿੱਚ। ਤੇ ਬਾਕੀ ਵੇਖਦੇ ਆ ਕਦੋਂ ਕੰਮ ਸ਼ੁਰੂ ਕਰਦੇ ਆ। ਸਮਾਨ ਆਪਾਂ ਲੈ ਆਂਦਾ ਸੀਗਾ ਪਹਿਲਾਂ ਜਾ ਕੇ ਇੱਕ ਦਿਨ, ਤੇ ਹੁਣ ਟਰਾਲੀ ਮੈਂ ਇੱਕ ਵਾਰੀ ਇੱਥੇ ਲੱਗ ਡੱਕ ਦਿੱਤੀ ਆ, ਜਦੋਂ ਇਹਨਾਂ ਨੇ ਕੰਮ ਸ਼ੁਰੂ ਕਰਨਾ ਹੈ ਕਰ ਦੇਣਗੇ। ਹਜੇ ਤਾਂ ਮਸ਼ੀਨ ਦਾ ਕਟਰ ਜਿਹਾ ਕਰਦੇ ਪਏ ਰਿਪੇਅਰ। ਤੇ ਬਾਕੀ ਬਾਕੀ ਤੁਹਾਨੂੰ ਵਿਖਾਉਣੇ ਆ। ਤੇ ਗਾਇਸ ਆਪਾਂ ਆ ਗਏ ਸੀਗੇ ਆਉਣਾ, ਤੇ ਕੰਮ ਕਰ ਦਿੱਤਾ ਸ਼ੁਰੂ। ਅੱਜ ਲੱਗੇ, ਕੱਲ੍ਹ ਦੀ ਟਰਾਲੀ ਡੱਕੀ ਹੋਈ ਆ, ਕੱਲ੍ਹ ਦੀ ਟਰਾਲੀ ਡੱਕੀ ਹੋਈ ਤੇ ਅੱਜ ਕੰਮ ਸ਼ੁਰੂ ਕਰ ਦਿੱਤਾ ਹੈ। ਪਹਿਲਾਂ ਸਰੀਏ ਕੱਟ ਦੇਣੇ ਆ, ਇੱਥੇ ਆਪਾਂ ਲਾਉਣੀ ਆ ਪੱਤੀ। ਬਾਕੀ ਆ ਵੀਰੇ ਨਾ ਕਰੋ, ਕੀ ਹਾਲ ਚਾਲ ਹੈ? ਕਿੱਦਾਂ ਟਰਾਲੀ ਦਵੋਗੇ ਤਿਆਰ ਕਰਕੇ?
ਕੱਲ ਸ਼ਾਮ ਨੂੰ ਮਿਲ ਜਾਏਗੀ।
ਕੱਲ੍ਹ ਸ਼ਾਮ ਨੂੰ ਮਿਲ ਜਾਏਗੀ। ਠੀਕ। ਤੇ ਇੱਧਰ ਸਾਰੇ ਬੰਦੇ ਲੱਗ ਪਏ ਨੇ ਟਰਾਲੀ ਨੂੰ ਹੁਣ। ਇੱਕ ਇੱਧਰ ਬੰਦਾ ਬੈਠਾ ਆ, ਕੀ ਕਰਦਾ ਪਿਆ ਹੈ?
ਹਾਂ ਏ ਚੈਨ ਕੱਸੀ ਬਾਈ ਦੀ ਚੈਨ।
ਅੱਜ ਗੋਲ ਗੱਪੇ ਰੇਹੜੀ ਤਿਆਰ ਕਰਾਂਗੇ, ਗੋਲ ਗੱਪੇ ਰੇਹੜੀ ਤਿਆਰ ਕਰਾਂਗੇ ਅੱਜ।
ਚੈਨ ਕੱਸੀ ਨੇ ਮੁੰਡੇ ਦੀ।
ਇਹ ਗੋਲ ਗੱਪੇ ਦੀ ਰੇਹੜੀ ਠੀਕ ਕਰਕੇ ਫੇਰ ਆਪਣੀ ਟਰਾਲੀ ਲੱਗੇਗਾ ਨਾ।
ਹਾਂ, ਮੈਂ ਹੀ ਕਰਨੀ ਟਰਾਲੀ ਤੇਰੀ, ਮੈਂ ਦੇਣਾ।
ਠੀਕ।
ਸ਼ਾਮ ਨੂੰ ਮੈਂ ਮੇਲੇ ਲੈ ਕੇ ਜਾਣੀ ਆ, ਸਵੇਰੇ ਵੀ ਮੇਲੇ ਲਾਉਣਾ ਤੇ ਅੱਜ ਵੀ ਮੇਲਾ ਲਾਉਣਾ ਹੈ।
ਹਾਂ,
ਮੁੰਡੇ ਦਿਹਾੜੀ ਮਾਰਦੀ ਪਈ ਏ।
ਖੋਲ ਦੋ, ਖੋਲ ਦੋ, ਆਪਦੇ ਵਾਲੇ ਪਾਸੇ ਨੂੰ ਖਿੱਚ ਕੇ ਕੱਢ, ਵਿੰਗਾ ਨਾ ਕਰ।
ਆ ਹੋ ਗਿਆ।
ਵੱਢ ਦੇ ਨਹੀਂ ਤੇ ਇੱਥੋਂ ਭੜਕਾ ਦੇ।
ਤਗੜੀ ਅੱਛੇ
ਇੱਕ ਮਿੰਟ ਰੁਕ, ਇੱਥੇ ਸੱਟ ਵਿਖਾ ਨੂੰ ਥੋੜਾ ਬਣਾ ਮੈਨੂੰ ਜ਼ਿਆਦਾ।
ਬਾਰੀ ਸੱਟ
ਹਾਂ, ਇੱਥੇ ਇੱਥੇ ਮਾਰ। ਹਾਂ ਹਾਂ, ਫੜਾਈ ਮੜਾ।
ਹੋਰ ਇਹ ਇੱਕ ਮਿੰਟ ਖੜੇ।
ਆ ਫੜ ਥੋੜਾ ਆ ਥੋੜਾ।
ਇਹਨੂੰ ਮੈਂ ਜੋਰਾ ਘੁਮਾ ਮੜਿਆ, ਬਾਹਰ ਘੁਮਾ ਇਹਨੂੰ, ਘੁਮਾ।
ਵਿੰਗਾ ਨਾ ਨਾ ਹੋ ਜੀ।
ਕੀ ਸਰੀਆ ਸਰੀਆ ਦਾ ਕੀ ਕਰਨਾ ਵਿੰਗਾ ਹੋ ਗਿਆ ਤੇ।
ਹੂੰ ਵੜਦੇ ਯਾਰ ਫਿਰ ਹੋਰ ਫਿਰ ਕੀ।
ਉਹ ਟੋਚ ਲੱਗਾ ਤਾਂ ਨੀ ਜਾਂਦਾ ਪਿਆ। ਫਿਰ ਕਿਉਂ ਨੀ ਜਾਂਦਾ?
ਦੋ ਲੱਪੇ ਨਿਕਲ ਗਏ। ਪਹਿਲਾਂ ਸਰੀਏ ਲਾ ਦੇਣੇ ਨੇ ਤੇ ਫੇਰ ਆਪਾਂ ਪੱਤੀਆਂ ਲਾਵਾਂਗੇ ਇਹਨਾਂ ਦੇ ਉੱਤੇ। ਇੱਧਰ ਲਾਉਣ ਵਾਲੇ ਆ, ਪਹਿਲਾਂ ਐਵੇਂ ਹੀ ਲੱਗੇ ਸੀ ਉੱਧਰ ਵੀ। ਇੱਧਰਲਾ ਵੀ ਲੱਗ ਪਏ ਵੱਢਣ।
ਸੈਂਟੀਮੀਟਰ
ਤੇ ਗਾਇਸ, ਹੁਣ ਆ ਜਿਹੜੇ ਦੋ ਐਂਗਲ ਐਂਗਲ ਵੀ ਬਦਲਨੇ ਨੇ ਆਪਾਂ। ਇਹ ਦੋ ਸੀਗੇ ਵਿੰਗੇ ਤੇ ਇਹ ਲਾਉਣੇ ਆ ਨਵੇਂ ਲਾਉਣੇ ਹੁਣ ਇੱਥੇ ਦੋ ਅਗਲੇ।
ਭੋਲੇ ਸਲੇਟੀ ਲੈ ਕੇ ਆਈ ਯਾਰ।
ਬਾਕੀ ਆਹ ਠੀਕ ਸੀਗੇ, ਸਿੱਧੇ ਸੀਗੇ ਸਾਰੇ। ਆਹ ਵਿੰਗੇ ਸੀ ਤੇ ਹੁਣ ਇੱਥੇ ਨਵੇਂ ਐਂਗਲ ਲਾਉਣੇ ਨੇ ਤੇ ਹੁਣ ਮਿੰਤੀ ਮਾਰ ਕੇ ਤੇ ਐਂਗਲ ਕੱਟ ਕੇ ਤੇ ਫੇਰ ਆਪਾਂ ਲਾਉਣੇ ਆ।
ਇੰਚ ਕੱਢਦੇ ਆ ਫਿਰ, ਉਨੱਤੀ ਇੰਚ ਕੱਢਦੇ ਆ।
ਤੇ ਕਿੰਨਾ ਉਹਨਾਂ ਵੜਦੇ ਹੋਰ ਰੱਖ ਉੱਤੇ ਰੱਖ ਇਹਦੇ।
ਤਿਹੱਤਰ ਏ ਬਰਾਬਰ ਰੱਖ ਉਹਨੂੰ। ਤਿਹੱਤਰ ਏ
ਦੋ ਵੱਲੇ ਸੀ ਆ ਨਿਸ਼ਾਨੀ।
ਕਰਾ ਜਾਊ ਜਾਂ
ਹਾਂ। ਨਹੀਂ ਇੱਥੋਂ ਅੱਛੇ ਵਾਲੇ ਕਰਨਾ ਸਾਡੇ ਵੀ ਬਣੀ।
ਤੇ ਗਾਇਸ, ਐਂਗਲ ਕੱਟ ਲਏ ਸੀਗੇ ਤੇ ਹੁਣ ਨਿਸ਼ਾਨੀ ਲਾ ਕੇ ਤੇ ਬਸ ਆਪਾਂ ਫਿੱਟ ਕਰਨਾ।
ਨਾਲ ਨਾ ਗੱਟਾ ਗੁੱਟਾ ਲੈ ਕੇ ਆਇਆ ਕਰ।
ਨਿਸ਼ਾਨੀਆਂ ਲਾਉਣੇ ਪਏ, ਸਕਰੂ ਕੱਸਾਂਗੇ ਫਿਰ।
ਟੇਕ ਮਾਰਨਾ ਇਹਨੇ।
ਹੂੰ
ਤੇ ਥੋੜਾ ਲਵਾ ਮੋਟਰਸਾਈਕਲ।
ਛੇਕ ਲੈ ਮਾਰ।
ਦੂਜਾ ਆ ਗਿਆ ਤੇਰੇ ਮਗਰ।
ਆ ਬੋਲੇ ਕਿਹੜਾ ਚਾਰ ਦਾ?
ਸਾਢੇ ਚਾਰ ਦਾ ਮੈਂ ਉਹ ਨਾ ਮਾਰੀ ਜਿਹੜਾ ਬੱਚਾ।
ਨਾਮ ਕਿਆ ਹੈ?
ਸਾਢੇ ਚਾਰ ਦਾ ਮਾਰਨੇ।
ਭੋਲਾ ਭੋਲਾ ਡਾਊਨ।
ਬਬਲੂ ਬਬਲੂ ਹੈ ਨਾ ਤੁਹਾਡਾ ਨਾਮ? ਭੋਲੇ ਭੋਲਾ ਬੋਲ ਰਿਹਾ।
ਨਿਸ਼ਾਨੀ ਗਈ ਲੱਗ। ਤੇ ਗਾਇਸ ਹੁਣ ਲੱਗੇ ਆ ਵੈਲਡਿੰਗ ਕਰਨ ਉੱਤੋਂ ਐਂਗਲ ਪੈਪ ਨਾਲ, ਤੇ ਆਹ ਛੇਕੇ ਮਾਰ ਕੇ ਤੇ ਨਟ ਪਾ ਦਿੱਤੇ ਵਿੱਚ। ਬਾਕੀ ਹੁਣ ਸ਼ੁਰੂ ਕਰ ਦਿੱਤਾ ਕੰਮ। ਇੱਥੇ ਨਾਲ ਹੀ ਵਰਕਸ਼ਾਪ ਹੈਗੀ ਆ, ਹਜੇ ਤਾਂ ਨਵੀਂ ਖੁੱਲੀ ਏ, ਤਾਂ ਕਰਕੇ ਮੁੰਡੇ ਨੇ ਸਮਾਨ ਤਾਂ ਘੱਟ ਰੱਖਿਆ। ਬਾਕੀ ਤੈਨੂੰ ਹੁਣੇ ਨਟ ਨਹੀਂ ਚਾਰ ਦੇ, ਚਾਰ ਚਾਰ ਦੇ ਨਟ ਚਾਹੀਦੇ ਵੇਡ ਵਾਲੇ।
ਚਾਰ।
ਪੰਜ। ਬੜਾ ਤੇਲ ਲਾਇਆ ਨਟਾਂ ਨੂੰ।
ਚੰਗਾ ਹੁੰਦਾ ਹੈ।
ਚਾਰ। ਆਪਾਂ ਉਸ ਤੋਂ ਬਾਅਦ ਗਏ ਚਲੇ ਸੀ ਘਰੇ, ਜਿੰਨਾ ਕੰਮ ਹੋਇਆ ਸੀ ਟਰਾਲੀ ਦਾ। ਤੇ ਹੁਣ ਮੈਂ ਫੇਰ ਆਇਆ ਹਾਂ ਇੱਥੇ, ਤੇ ਮਿਸਤਰੀ ਅੰਕਲਾਂ ਦਾ ਵੀ ਆਪਾਂ ਜਾਣਾ ਹੈ, ਪੈਲੀ ਨੂੰ ਗੇੜਾ ਮਾਰ ਕੇ ਆਉਣਾ ਹੈ, ਤੇ ਉਹਦੇ ਨਾਲ ਆਏ ਸਾਂ ਆਪਾਂ ਤੇ ਝੋਨਾ ਵੇਖਣ। ਤੇ ਇੱਥੇ ਉਹਨਾਂ ਨੇ ਪੁਰਾਣਾ ਬੋਰ ਹੀ ਅਜੇ ਤੱਕ ਚਲਾਇਆ ਹੋਇਆ, ਤੁਸੀਂ ਵੇਖ ਸਕਦੇ ਜੇ। ਇੰਜਣ ਹੀ ਲੱਗ- ਰੱਖਿਆ ਹੋਇਆ ਯਾਨੀ ਕਿ ਪੁਰਾਣਾ, ਤੇ ਮੋਟਰ ਪਾਣੀ ਵੇਖੋ ਕਿੰਨਾ ਕੱਢਦੀ ਏ, ਤੁਹਾਡੇ ਸਾਹਮਣੇ ਹੀ ਹੈ। ਕਿੰਨੇ ਸਾਲ ਪੁਰਾਣਾ ਇੰਜਣ ਹੈ?
ਹੋ ਹੀ ਗਏ ਇਹਨੂੰ ਵੀਹ ਸਾਲ।
ਠੀਕ ਹੈ।
ਵੀਹ ਤੋਂ ਪੱਚੀ ਸਾਲ ਹੋ ਗਏ।
ਠੀਕ ਹੈ। ਮੇਰੇ ਮੇਰੇ ਜੰਮਣ ਤੋਂ ਪਹਿਲਾਂ ਦਾ ਇੰਜਣ ਲੱਗਾ ਹੋਇਆ ਹੈ। ਬਾਕੀ ਤੁਸੀਂ ਦੇਖ ਸਕਦੇ ਆ ਆਹ ਮਿਸਤਰੀ ਅੰਕਲ, ਇਹਨੇ ਆਪਣੀ ਟਰਾਲੀ ਬਣਾਉਣੀ ਹੈ। ਕਿੰਨੇ ਦਿਨਾਂ ਨੂੰ ਟਰਾਲੀ ਦਵੋਗੇ?
ਮਿਲੇਗੀ।
ਠੀਕ ਹੈ। ਬਾਕੀ ਉੱਥੇ ਜਾ ਕੇ ਵਲੌਗ ਬਣਾਉਣੇ ਆ। ਤੇ ਗਾਇਸ ਆਪਾਂ ਆ ਗਏ ਹਾਂ ਦੁਕਾਨ ਦੇ ਉੱਤੇ, ਤੇ ਆਹ ਦੋ ਐਂਗਲ ਆਪਾਂ ਉਹ ਕਰ ਦਿੱਤੇ ਸੀ ਉਦੋਂ ਫਿੱਟ, ਤੇ ਆਹ ਸਾਰਾ ਸਮਾਨ ਬਾਕੀ ਥੱਲੇ ਪਿਆ ਏ। ਤੇ ਹੁਣ ਇੱਕ ਵਾਰੀ ਆਪਣਾ ਅੱਜ ਦਾ ਵਲੌਗ ਇੱਥੇ ਤੱਕ ਰਹੇਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਬਾਕੀ ਕੱਲ੍ਹ ਤੱਕ ਬਾਹਲੀ ਮੇਦ ਇੰਨਾ ਹੈਗਾ ਵੀ ਜਾਲੀ ਜੂੜੀ ਲੱਗ ਜਾਵੇਗੀ। ਉਹ ਸਾਰਾ ਕੰਮ ਹੋਇਆ ਪਿਆ ਡਨ, ਸਰੀਏ ਸੁਰੀਏ ਵੱਢਤੇ ਆ, ਬਸ ਪੱਤੀਆਂ ਵੀ ਥੱਲੇ ਕੱਟੀਆਂ ਪਈਆਂ ਨੇ, ਤੇ ਰਾਤ ਨੂੰ ਬਾਹਲੀ ਮੈਂ ਟਾਈਮ ਲਾਉਣਗੇ। ਜੇ ਟਾਈਮ ਲੱਗਾ ਤੇ ਆਂਦੇ ਸੀ ਕਿ ਅਸੀਂ ਜਾਲੀ ਕਰ ਦੇਵਾਂਗੇ ਫਿੱਟ। ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ।